ਥਿਊਰੀਜ਼ ਆਫ ਚਾਈਲਡ ਡਿਵੈਲਪਮੈਂਟ, ਬਾਲ ਵਿਕਾਸ ਦੇ ਸਿਧਾਂਤ, ਅਸੀਂ ਅੱਜ ਇਸ ਬਾਰੇ ਗੱਲ ਕਰਾਂਗੇ। ਬਾਲ ਵਿਕਾਸ ਦੇ ਸਿਧਾਂਤ ਕੀ ਹਨ? ਬਾਲ ਵਿਕਾਸ ਅਤੇ ਸਿੱਖਿਆ ਸ਼ਾਸਤਰ ਦੇ ਸਿਧਾਂਤਾਂ ਦੀ ਮਦਦ ਨਾਲ ਅਸੀਂ ਆਸਾਨੀ ਨਾਲ ਪਛਾਣ ਕਰ ਸਕਦੇ ਹਾਂ ਕਿ ਬੱਚੇ ਕਿਵੇਂ ਵਿਕਾਸ ਕਰ ਰਹੇ ਹਨ ਅਤੇ ਉਹ ਕਿਸ ਪੜਾਅ 'ਤੇ ਹਨ। ਔਰ ਇਸ ਨੂੰ ਜਾਣਨਾ ਸਾਡੇ ਲਈ ਵਾਕਈ ਬਹੁਤ ਜ਼ਰੂਰੀ ਹੈ, ਜੇਕਰ ਅਸੀਂ ਸਿੱਖਿਆ ਦੇ ਖੇਤਰ 'ਚ ਕੰਮ ਕਰ ਰਹੇ ਹਾਂ ਅਤੇ ਸਾਡੇ ਕੋਲ ਇਸ ਜਿਹੜੇ ਸਿਧਾਂਤ ਹਨ, ਇਹਨਾਂ ਦੀ ਜਾਣਕਾਰੀ ਜ਼ਰੂਰੀ ਹੈ। ਪਹਿਲਾ ਸਭ ਤੋਂ ਸਿਧਾਂਤ ਹੈ ਜੀ ਪ੍ਰਿੰਸੀਪਲ ਆਫ ਸਿਫੈਲੋਕੌਡਲ, ਮਤਲਬ ਕਿ ਵਿਕਾਸ ਸਿਰ ਤੋਂ ਪੈਰਾਂ ਤੱਕ ਹੁੰਦਾ ਹੈ। ਉਦਾਹਰਣ ਲਈ ਲੱਤਾਂ ਤੋਂ ਪਹਿਲਾਂ ਬਾਹਾਂ ਦਾ ਤਾਲਮੇਲ ਹੁੰਦਾ ਹੈ। ਮਨੁੱਖੀ ਵਿਕਾਸ ਦੌਰਾਨ ਸਰੀਰ ਦੇ ਆਕਾਰ ਦੇ ਮੁਕਾਬਲੇ ਸਿਰ ਦੇ ਆਕਾਰ ਵਿੱਚ ਹੌਲੀ-ਹੌਲੀ ਤਬਦੀਲੀ ਆਉਂਦੀ ਹੈ। ਇਸ ਤਸਵੀਰ ਤੋਂ ਅਸੀਂ ਦੇਖ ਸਕਦੇ ਹਾਂ ਕਿ ਕਿਵੇਂ ਬੱਚਾ ਵਿਕਾਸ ਕਰ ਰਿਹਾ ਹੈ। ਪਹਿਲੀ ਸਟੇਜ ਦੇ ਉੱਪਰ ਉਸਦਾ ਜਿਹੜਾ ਸਰੀਰ ਹੈ ਉਹ ਜ਼ਿਆਦਾ ਵਿਕਸਿਤ ਨਹੀਂ ਹੋਇਆ ਹੈ, ਲੇਕਿਨ ਦੂਜੀ ਸਟੇਜ ਦੇ ਵਿੱਚ ਉਹ ਉਹਦਾ ਸਿਰ ਸੰਭਾਲ ਰਿਹਾ ਹੈ, ਗਰਦਨ ਸੰਭਾਲ ਰਿਹਾ ਹੈ, ਹੱਥਾਂ ਦੇ ਭਾਰ ਦੇ ਉੱਪਰ ਆਪਣੇ ਧੜ ਨੂੰ ਚੱਕ ਰਿਹਾ ਹੈ ਅਤੇ ਉਸ ਤੋਂ ਬਾਅਦ ਉਹ ਬੈਠਣ ਦੀ ਕੋਸ਼ਿਸ਼ ਕਰ ਰਿਹਾ ਹੈ, ਬੈਠ ਰਿਹਾ ਹੈ ਅਤੇ ਖੜ੍ਹਾ ਹੋ ਰਿਹਾ ਹੈ। ਔਰ ਇਹ ਸਾਨੂੰ ਦਿਸਦਾ ਹੈ ਕਿ ਜਿਹੜਾ ਵਿਕਾਸ ਹੈ ਹੈਡ ਟੂ ਟੋ ਨਜ਼ਰ ਆ ਰਿਹਾ ਹੈ ਸਾਨੂੰ, ਜਿਹੜਾ ਕਿ ਸਾਡਾ ਸਿਧਾਂਤ ਅਸੀਂ ਪੜ੍ਹ ਰਹੇ ਹਾਂ ਪ੍ਰਿੰਸੀਪਲ ਆਫ ਸਿਫੈਲੋਕੌਡਲ, ਮਤਲਬ ਕਿ ਵਿਕਾਸ ਸਿਰ ਤੋਂ ਪੈਰਾਂ ਤੱਕ ਹੁੰਦਾ ਹੈ। ਅਗਲਾ ਸਿਧਾਂਤ ਹੈ ਸਾਡੇ ਕੋਲ ਪ੍ਰਿੰਸੀਪਲ ਆਫ ਪ੍ਰੋਕਸੀਮਲ ਡਿਸਟਲ। ਪ੍ਰੋਕਸੀਮਲ ਦਾ ਮਤਲਬ ਮੂਲ ਦੇ ਨੇੜੇ, ਡਿਸਟਲ ਦਾ ਮਤਲਬ ਹੋਰ ਦੂਰ ਹੁੰਦਾ ਹੈ, ਅਰਥਾਤ ਕੇਂਦਰ ਤੋਂ ਬਾਹਰ ਵੱਲ। ਜਿਵੇਂ ਰੀੜ੍ਹ ਦੀ ਹੱਡੀ ਪਹਿਲਾਂ ਵਿਕਸਿਤ ਹੁੰਦੀ ਹੈ ਤੇ ਫਿਰ ਸਰੀਰ ਦੇ ਬਾਹਰੀ ਹਿੱਸੇ ਜਿਹੜੇ ਹਨ ਉਹ ਵਿਕਸਿਤ ਹੁੰਦੇ ਹਨ। ਆਹ ਤਸਵੀਰ ਦੇ ਵਿੱਚ ਸਾਨੂੰ ਦਿਸ ਰਿਹਾ ਹੈ ਕਿ ਹੱਥ ਜਿਹੜਾ ਹੈ ਉਹ ਕੂਹਣੀ ਦੇ ਮੁਕਾਬਲੇ ਦੂਰ ਹੈ, ਇਸ ਲਈ ਕੂਹਣੀ ਦਾ ਵਿਕਾਸ ਜਿਹੜਾ ਹੈ ਉਹ ਪਹਿਲਾਂ ਹੋਏਗਾ, ਹੱਥ ਦਾ ਵਿਕਾਸ ਬਾਅਦ ਵਿੱਚ ਹੋਏਗਾ। ਇਸੇ ਤਰ੍ਹਾਂ ਦੂਜੀ ਤਸਵੀਰ ਦੇ ਵਿੱਚ ਜਿਹੜੀ ਕਲਾਈ ਹੈ ਉਹ ਹੱਥ ਦੇ ਮੁਕਾਬਲੇ ਜ਼ਿਆਦਾ ਨੇੜੇ ਹੈ, ਇਸ ਲਈ ਕਲਾਈ ਦਾ ਵਿਕਾਸ ਪਹਿਲਾਂ ਹੋਏਗਾ ਤੇ ਹੱਥ ਦਾ ਵਿਕਾਸ, ਉਂਗਲੀਆਂ ਦਾ ਵਿਕਾਸ ਬਾਅਦ ਵਿੱਚ ਹੋਏਗਾ। ਅਗਲਾ ਸਿਧਾਂਤ ਹੈ ਸਾਡੇ ਕੋਲ principle of simple to complex, ਸਧਾਰਨ ਤੋਂ ਜਟਿਲ ਜਾਂ ਗੁੰਝਲਦਾਰ ਵੱਲ। ਬੱਚੇ ਜਿਹੜੇ ਹਨ ਉਹ ਉਹਨਾਂ ਨੂੰ ਅਸੀਂ ਜੇ ਸਿਖਾਉਣਾ ਹੈ ਜਾਂ ਉਹ ਕਹਿ ਲਓ ਕਿ ਉਹ ਸਿੱਖਦੇ ਹਨ, ਉਹ ਪਹਿਲਾਂ ਸਧਾਰਨ ਚੀਜ਼ਾਂ ਹੀ ਸਿੱਖਦੇ ਹਨ ਅਤੇ ਹੌਲੀ ਹੌਲੀ ਉਹ ਗੁੰਝਲਦਾਰ ਵਰਤਾਰਿਆਂ, ਗੁੰਝਲਦਾਰ ਚੀਜ਼ਾਂ ਵੱਲ, ਗੁੰਝਲਦਾਰ ਜਿਹੜੀਆਂ ਸਾਡੇ ਕੋਲ ਗੱਲਾਂ ਹਨ ਉਹਨਾਂ ਵੱਲ ਜਾਂਦਾ ਹੈ। ਜਿੱਦਾਂ ਕਿ ਇਸ ਚਿੱਤਰ ਵਿੱਚ ਅਸੀਂ ਦੇਖ ਰਹੇ ਹਾਂ ਕਿ ਉਹ ਟੀਚੇ ਮੀਚੇ ਮਾਰਦਾ ਹੈ, ਲਾਈਨ ਮਾਰਦਾ ਹੈ, ਸ਼ਕਲਾਂ ਬਣਾਉਂਦਾ ਹੈ, ਫਿਰ ਉਹ ਨੰਬਰਸ ਲਿਖਦਾ ਹੈ, ਫਿਰ ਅਲਫਾਬੈਟਸ ਲਿਖਦਾ ਹੈ, ਫਿਰ ਉਹ ਵਰਡਸ ਲਿਖਦਾ ਹੈ ਐਂਡ then ਉਹ ਸੈਂਟੈਂਸ ਜਿਹੜੇ ਹਨ ਉਹਨਾਂ ਨੂੰ ਬਣਾਉਣਾ ਸ਼ੁਰੂ ਕਰ ਦਿੰਦਾ ਹੈ।
ਸੋ ਬੱਚਿਆਂ ਨੂੰ ਸਭ ਤੋਂ ਪਹਿਲਾਂ ਕਿਸੇ ਸੰਕਲਪ ਜਾਂ ਵਿਚਾਰ ਨਾਲ ਇਸ ਦੇ ਸਰਲ ਰੂਪ ਵਿੱਚ ਜਾਣੂ ਕਰਵਾਇਆ ਜਾਂਦਾ ਹੈ। ਜਿਵੇਂ ਜਿਵੇਂ ਉਹ ਵਿਕਾਸ ਕਰਦੇ ਹਨ, ਉਹ ਇਹਨਾਂ ਦੇ ਜਟਿਲ ਰੂਪ ਨੂੰ ਸਮਝਣ ਦੇ ਯੋਗ ਹੋ ਜਾਂਦੇ ਹਨ। ਉਦਾਹਰਣ ਲਈ, ਜੇਕਰ ਬੱਚੇ ਨੂੰ ਵਸਤੂ ਦਾ ਵਰਗੀਕਰਨ ਕਰਨਾ ਸਿਖਾਉਣਾ ਹੈ ਤਾਂ ਪਤੰਗ ਅਤੇ ਹਵਾਈ ਜਹਾਜ਼ ਉਸ ਦੇ ਲਈ ਇੱਕੋ ਜਿਹੇ ਹੋ ਸਕਦੇ ਹਨ, ਕਿਉਂਕਿ ਉਹ ਦੋਵੇਂ ਅਸਮਾਨ ਵਿੱਚ ਉੱਡਦੇ ਹਨ। ਪਰ ਵਿਕਾਸ ਦੇ ਬਾਅਦ ਦੇ ਪੜਾਅ ਵਿੱਚ ਉਹ ਇਹਨਾਂ ਵਸਤੂਆਂ ਵਿਚਕਾਰ ਵਧੇਰੇ ਗੁੰਝਲਦਾਰ ਸਮਾਨਤਾਵਾਂ ਅਤੇ ਅੰਤਰਾਂ ਨੂੰ ਸਮਝਣ ਦੇ ਯੋਗ ਹੋ ਜਾਂਦੇ ਹਨ। ਸਾਡੇ ਕੋਲ ਇੱਕ ਉਦਾਹਰਣ ਹੈ ਕਿ ਜੇ ਅਸੀਂ ਪਹਿਲਾਂ ਸੂਰਜੀ ਮੰਡਲ ਬਾਰੇ ਜਾਣਕਾਰੀ ਦੇਣੀ ਹੈ ਤੇ ਪਹਿਲਾਂ ਸੂਰਜੀ ਮੰਡਲ ਵਿਚਾਲੇ ਸਾਰੇ ਗ੍ਰਹਿ ਦੱਸੇ ਜਾਂਦੇ ਹਨ ਕਿ ਸੂਰਜ ਅਤੇ ਉਸਦੇ ਗ੍ਰਹਿਾਂ ਦੇ ਸਮੂਹ ਨੂੰ ਸੂਰਜੀ ਮੰਡਲ ਕਿਹਾ ਜਾਂਦਾ ਹੈ। ਲੇਕਿਨ ਉਸ ਤੋਂ ਬਾਅਦ ਜੇਕਰ ਅਸੀਂ ਹੋਰ ਜਾਣਕਾਰੀ ਦੇਣੀ ਹੈ ਕਿ ਉਹਨਾਂ ਦਾ ਆਕਾਰ ਕੀ ਹੈ, ਉਹ ਕਿੰਨੀ ਕਿੰਨੀ ਦੂਰੀ 'ਤੇ ਹਨ, ਜਾਂ ਉਹਨਾਂ ਦੇ ਘੁੰਮਣ ਦੀ ਗਤੀ ਕੀ ਹੈ, ਜਾਂ ਉਹਨਾਂ ਦੇ ਦਿਨ ਦਾ ਜਿਹੜਾ ਸਮਾਂ ਹੁੰਦਾ ਹੈ ਉਹ ਕਿੰਨਾ ਹੁੰਦਾ ਹੈ, ਉਹ ਸਾਰਾ ਕੁਝ ਅਸੀਂ ਬਾਅਦ ਵਿੱਚ ਉਹਨਾਂ ਨੂੰ ਸਮਝਾਉਂਦੇ ਹਾਂ। ਪ੍ਰਿੰਸੀਪਲ ਆਫ ਕੰਟੀਨਿਊਸ ਪ੍ਰੋਸੈਸ, ਨਿਰੰਤਰ ਪ੍ਰਕਿਰਿਆ ਦਾ ਸਿਧਾਂਤ। ਇਸ ਅਨੁਸਾਰ ਵਿਕਾਸ ਦੌਰਾਨ ਹੁਨਰ ਵਿੱਚ ਵਾਧਾ ਇੱਕ ਨਿਰੰਤਰ ਪ੍ਰਕਿਰਿਆ ਦੇ ਆਧਾਰ 'ਤੇ ਹੁੰਦਾ ਹੈ। ਜਿਹੜੀਆਂ ਸਕਿੱਲਸ ਹਨ, ਉਹਨਾਂ ਦੇ ਵਿੱਚ ਇੱਕ ਕੰਟੀਨਿਊਸ ਪ੍ਰੋਸੈਸ ਹੁੰਦਾ ਹੈ, ਉਹ ਵੱਧਦੀਆਂ ਹਨ, ਉਹਨਾਂ ਦੇ ਵਿੱਚ ਵਿਕਾਸ ਹੁੰਦਾ ਹੈ, ਉਹ ਜ਼ਿਆਦਾ ਵਧੀਆ ਵਰਤਾਰੇ ਜਿਹੜੇ ਹਨ, ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸਾਡੀਆਂ ਮੋਟਰ ਸਕਿੱਲਸ ਹੌਲੀ ਹੌਲੀ ਕੰਮ ਕਰਨਾ ਸ਼ੁਰੂ ਕਰਦੀਆਂ ਹਨ। ਸੋ ਇੱਕ ਕੰਟੀਨਿਊਸ ਪ੍ਰੋਸੈਸ ਹੈ, ਇੱਕ ਨਿਰੰਤਰ ਪ੍ਰਕਿਰਿਆ ਹੈ ਵਿਕਾਸ। ਉਦਾਹਰਣ ਲਈ, ਭਾਸ਼ਾ ਦੇ ਵਿਕਾਸ ਵਿੱਚ ਇੱਕ ਬੱਚਾ ਪਹਿਲਾਂ ਸਿੰਪਲ ਸ਼ਬਦ ਜਿਹੜਾ ਹੈ ਉਹ ਬੜਬੜਾਉਂਦਾ ਹੈ, ਮਾਮਾ, ਪਾਪਾ, ਤਾਤਾ, ਆ, ਲੇਕਿਨ ਹੌਲੀ ਹੌਲੀ ਉਹੀ ਆਵਾਜ਼ਾਂ ਸ਼ਬਦਾਂ ਦੇ ਰੂਪ ਵਿੱਚ ਬਦਲਣੀਆਂ ਸ਼ੁਰੂ ਹੋ ਜਾਂਦੀਆਂ ਹਨ ਅਤੇ ਉਹ ਹੋਰ ਜਿਹੜੇ ਅੱਖਰ ਹਨ ਉਹਨਾਂ ਨੂੰ ਸਾਫ਼ ਤੌਰ 'ਤੇ ਬੋਲਣਾ ਸ਼ੁਰੂ ਕਰਦਾ ਹੈ, ਸਿੱਖਦਾ ਹੈ। ਉਸੇ ਤਰ੍ਹਾਂ ਇੱਕ ਹੋਰ ਐਗਜ਼ਾਮਪਲ ਹੈ ਕਿ ਬੱਚਾ ਪਹਿਲਾਂ ਰੁੜਨਾ ਸਿੱਖਦਾ ਹੈ, ਫਿਰ ਖੜ੍ਹਾ ਹੋਣਾ ਸਿੱਖਦਾ ਹੈ ਅਤੇ ਫਿਰ ਤੁਰਨਾ ਸਿੱਖਦਾ ਹੈ। ਸੋ ਇਹ ਸਾਡੇ ਕੋਲ ਇੱਕ ਬੜੀ ਸਧਾਰਨ ਜਿਹੀ ਉਦਾਹਰਣ ਹੈ ਕੰਟੀਨਿਊਸ ਪ੍ਰੋਸੈਸ the. Principle of general to specific, ਆਮ ਤੋਂ ਖਾਸ ਦਾ ਸਿਧਾਂਤ। ਸੋ ਵਿਕਾਸ ਦੌਰਾਨ ਪਹਿਲਾਂ ਮਾਸਪੇਸ਼ੀਆਂ ਵਿਕਸਿਤ ਹੁੰਦੀਆਂ ਹਨ, ਕਿਹੜੀਆਂ? ਵੱਡੀਆਂ ਵਾਲੀ। ਉਸ ਤੋਂ ਬਾਅਦ ਛੋਟੀਆਂ ਮਾਸਪੇਸ਼ੀਆਂ ਵਿਕਸਿਤ ਹੋ ਕੇ ਪਕੜ ਅਤੇ ਗਤੀਸ਼ੀਲਤਾ ਵਿੱਚ ਸੁਧਾਰ ਕਰਦੀਆਂ ਹਨ। ਅਸੀਂ ਕਹਿ ਸਕਦੇ ਹਾਂ gross motor skills to fine motor skills. ਉਦਾਹਰਣ ਲਈ, ਬੱਚਾ ਪਹਿਲਾਂ ਆਪਣੇ ਪੂਰੇ ਹੱਥ ਨਾਲ ਕਿਸੇ ਵਸਤੂ ਨੂੰ ਫੜਨ ਦੀ ਕੋਸ਼ਿਸ਼ ਕਰਦਾ ਹੈ। ਹੌਲੀ ਹੌਲੀ ਉਹ ਅੰਗੂਠੇ ਅਤੇ ਉਂਗਲੀਆਂ ਦੀ ਬਿਹਤਰ ਵਰਤੋਂ ਕਰਨ ਲੱਗ ਜਾਂਦਾ ਹੈ। ਇੱਕ ਹੋਰ ਉਦਾਹਰਣ ਅਸੀਂ ਸਾਹਮਣੇ ਦੇਖ ਸਕਦੇ ਹਾਂ ਕਿ ਕਿਵੇਂ ਬੱਚਾ ਆਪਣੇ ਹੱਥ ਦੀ ਵਰਤੋਂ ਕਰ ਰਿਹਾ ਹੈ, ਅਜੇ ਪੂਰੇ ਹੱਥ ਨੂੰ ਵਰਤ ਰਿਹਾ ਹੈ ਫੜਨ ਲਈ ਵਸਤੂਆਂ ਨੂੰ, ਲੇਕਿਨ ਹੌਲੀ ਹੌਲੀ ਉਸ ਦੀਆਂ ਜਿਹੜੀਆਂ ਉਂਗਲੀਆਂ ਹਨ, ਉਹਦੀ ਜਿਹੜੀ ਸਕਿੱਲ ਹੈ, ਜਿਹੜਾ ਹੁਨਰ ਹੈ, ਉਹਦੇ ਵਿੱਚ ਚੇਂਜ ਹੋ ਰਹੀ ਹੈ, ਉਹ ਬਿਹਤਰ ਹੋ ਰਹੀ ਹੈ, ਵਧੀਆ ਹੋ ਰਹੀ ਹੈ। ਅਤੇ ਅਗਲੀ ਸਟੇਜ 'ਤੇ ਉਹਨੇ ਕੈਂਚੀ ਨੂੰ ਬਿਲਕੁਲ ਹੱਥ ਵਿੱਚ ਫੜਨ ਦੀ ਕੋਸ਼ਿਸ਼ ਕੀਤੀ ਹੋਈ ਹੈ ਅਤੇ ਇੱਕ ਹੱਥ ਵਿੱਚ ਪੇਪਰ ਜਾਂ ਕਿਸੇ ਹੋਰ ਵਸਤੂ ਨੂੰ। ਅਤੇ ਅਖੀਰ ਦੇ ਵਿੱਚ ਜਦੋਂ ਬਿਲਕੁਲ ਉਸਦੀਆਂ ਫਾਈਨ ਮੋਟਰ ਸਕਿੱਲਸ ਜਿਹੜੀਆਂ ਉਹ ਡਿਵੈਲਪ ਹੋ ਗਈਆਂ ਕਿ ਉਹ ਉਸਨੇ ਕੈਂਚੀ ਨੂੰ ਅੰਗੂਠੇ ਅਤੇ ਉਂਗਲੀਆਂ ਦੇ ਨਾਲ ਫੜ ਕੇ ਇਸਤੇਮਾਲ ਕਰਨਾ ਸਿੱਖ ਲਿਆ ਹੈ। ਸੋ ਇਹ ਜਨਰਲ ਟੂ ਸਪੈਸੀਫਿਕ ਜਾਂ ਆਮ ਤੋਂ ਖਾਸ ਦਾ ਸਿਧਾਂਤ ਇਸ ਨੂੰ ਕਿਹਾ ਜਾਂਦਾ ਹੈ। Principle of individual rates of growth and development. ਸੋ ਵਾਧੇ ਅਤੇ ਵਿਕਾਸ ਦੀਆਂ ਵਿਅਕਤੀਗਤ ਦਰਾਂ ਦਾ ਸਿਧਾਂਤ। ਇਸ ਸਿਧਾਂਤ ਦੇ ਅਨੁਸਾਰ ਕਿ ਹਰ ਕੋਈ ਵੱਖਰਾ ਹੈ, ਇਸ ਲਈ ਉਹਨਾਂ ਦੇ ਵਾਧੇ ਅਤੇ ਵਿਕਾਸ ਦੀ ਦਰ ਵੀ ਵੱਖਰੀ ਹੁੰਦੀ ਹੈ। Everyone is different, that's why their rates are too. ਸੋ ਇਸ ਲਈ ਔਸਤ ਵਰਗੀ ਕੋਈ ਗੱਲ ਨਹੀਂ ਹੈ ਕਿ ਔਸਤ ਵਿਕਾਸ, ਇਸ ਤਰ੍ਹਾਂ ਦੀ ਕੋਈ ਧਾਰਨਾ ਨਹੀਂ ਹੈ, ਜਾਂ ਔਸਤ ਬੱਚਾ, ਕਿਉਂਕਿ ਹਰ ਕੋਈ ਆਪਣੇ ਅਨੁਸਾਰ ਅੱਗੇ ਵੱਧਦਾ ਹੈ। ਇਸ ਲਈ ਅਸੀਂ ਦੋ ਬੱਚਿਆਂ ਦੀ ਉਹਨਾਂ ਦੇ ਬੌਧਿਕ ਵਿਕਾਸ ਜਾਂ ਇੱਕ ਬੱਚੇ ਦੀ ਤਰੱਕੀ ਦੇ ਆਧਾਰ 'ਤੇ ਦੂਜੇ ਬੱਚੇ ਨਾਲ ਤੁਲਨਾ ਬਿਲਕੁਲ ਨਹੀਂ ਕਰ ਸਕਦੇ, ਕਰਨੀ ਵੀ ਨਹੀਂ ਚਾਹੀਦੀ, ਇਹ ਕੋਈ ਚੰਗੀ ਗੱਲ ਨਹੀਂ ਹੈ। So rates of development are also not uniform for all children. ਸੋ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਵਿਕਾਸ ਦੀਆਂ ਦਰਾਂ ਸਾਰੇ ਬੱਚਿਆਂ ਲਈ ਇਕਸਾਰ ਨਹੀਂ ਹਨ। ਸੋ ਇਹ ਸੋਚਣਾ ਵੀ ਗਲਤ ਹੈ ਕਿ ਸਾਰੇ ਬੱਚੇ ਇੱਕੋ ਦਰ ਦੇ ਨਾਲ, ਇੱਕੋ ਰੇਟ ਦੇ ਨਾਲ ਵਿਕਾਸ ਕਰਨਗੇ। ਸੋ ਵਿਦਿਆਰਥੀਓ, ਇਹ ਕੁਝ ਸਾਡੇ ਕੋਲ ਵਿਕਾਸ ਦੇ ਸਿਧਾਂਤ ਸਨ ਜਿਹੜੇ ਕਿ ਅਸੀਂ ਸਰਲ ਭਾਸ਼ਾ ਵਿੱਚ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਆਸ ਹੈ ਤੁਹਾਨੂੰ ਵਧੀਆ ਲੱਗਾ ਹੋਵੇਗਾ। ਸੋ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਹੋਰ ਵਿਦਿਆਰਥੀ ਵੀ ਇਸ ਦਾ ਲਾਭ ਉਠਾ ਸਕਣ। ਧੰਨਵਾਦ, thanks.